ਵਿਸਾਖੀ ਨਹਾਉਣ ਗਏ ਸੀ ਚਾਰ ਨੌਜਵਾਨ, ਪਰ ਕੀ ਪਤਾ ਸੀ ਕਿ ਕਦੇ ਵੀ ਘਰ ਵਾਪਿਸ ਨਹੀਂ ਮੁੜਨਾ। ਬਿਆਸ ਦਰਿਆ ਦੇ ਵਿੱਚ ਚਾਰੇ ਨੌਜਵਾਨ ਡੁੱਬੇ, ਦੋ ਦੀ ਹੋ ਗਈ ਹੈ ਮੌਤ ਤੇ ਦੋ ਹੋ ਗਏ ਨੇ ਲਾਪਤਾ। ਚਾਰ ਨੌਜਵਾਨ ਖੁਸ਼ੀ-ਖੁਸ਼ੀ ਵਿਸਾਖੀ ਨਹਾਉਣ ਗਏ ਸਨ, ਪਰ ਉਹਨਾਂ ਨੂੰ ਕੀ ਪਤਾ ਸੀ ਕਿ ਉਹਨਾਂ ਦੀ ਮੌਤ ਉਹਨਾਂ ਨੂੰ ਆਵਾਜ਼ਾਂ ਮਾਰ ਰਹੀ ਹੈ ਅਤੇ ਉਹਨਾਂ ਨੇ ਹੁਣ ਕਦੇ ਵੀ ਘਰ ਵਾਪਿਸ ਨਹੀਂ ਮੁੜਨਾ। ਵਿਸਾਖੀ ਨਹਾਉਣ ਗਏ ਚਾਰ ਨੌਜਵਾਨ ਦਰਿਆ ਦੇ ਵਿੱਚ ਡੁੱਬ ਗਏ ਨੇ। ਬਿਆਸ ਦਰਿਆ ਦੇ ਵਿੱਚ ਡੁੱਬਣ ਕਾਰਨ ਦੋ ਦੀ ਤਾਂ ਮੌਤ ਹੋ ਗਈ ਹੈ, ਜਦਕਿ ਦੋ ਨੌਜਵਾਨ ਲਾਪਤਾ ਦੱਸੇ ਜਾ ਰਹੇ ਨੇ, ਜਿਨ੍ਹਾਂ ਦੀ ਭਾਲ ਲਗਾਤਾਰ ਹੀ ਕੀਤੀ ਜਾ ਰਹੀ ਹੈ। ਵਿਸਾਖੀ ਦੇ ਤਿਉਹਾਰ ਤੇ ਪਿੰਡ ਬੋਰੇਵਾਲ ਨੇੜੇ ਬਿਆਸ ਦਰਿਆ ਦੇ ਵਿੱਚ ਨਹਾਉਣ ਗਏ ਚਾਰ ਨੌਜਵਾਨਾਂ ਦੇ ਡੁੱਬਣ ਦਾ ਇਹ ਮਾਮਲਾ ਸਾਹਮਣੇ ਆਇਆ ਹੈ। ਘਟਨਾ ਦੀ ਸੂਚਨਾ ਮਿਲਣ ਤੋਂ ਬਾਅਦ ਫੱਤੂ ਡਿੰਗਾ ਪੁਲਿਸ ਮੌਕੇ ਤੇ ਪਹੁੰਚ ਗਈ ਹੈ ਅਤੇ ਗੋਤਾਖੋਰਾਂ ਦੀ ਮਦਦ ਦੇ ਨਾਲ ਬਚਾਅ ਕਾਰਜ ਚਲਾਇਆ ਜਾ ਰਿਹਾ ਹੈ। ਮ੍ਰਿਤਕਾਂ ਦੀ ਪਛਾਣ 17 ਸਾਲਾ ਅਰਸ਼ਦੀਪ ਸਿੰਘ ਅਤੇ ਜਸਪਾਲ ਸਿੰਘ ਵਜੋਂ ਹੋਈ ਹੈ। ਦੋਵੇਂ ਪੀਰਵਾਲ ਪਿੰਡ ਦੇ ਹੀ ਰਹਿਣ ਵਾਲੇ ਨੇ, ਜਦਕਿ ਵਿਸ਼ਾਲ ਅਤੇ ਗੁਰਪ੍ਰੀਤ ਸਿੰਘ ਵੀ ਪਿੰਡ ਪੀਰਵਾਲ ਦੇ ਹੀ ਵਸਨੀਕ ਨੇ, ਜਿਨ੍ਹਾਂ ਦੀ ਭਾਲ ਕੀਤੀ ਜਾ ਰਹੀ ਹੈ। ਅਰਸ਼ਦੀਪ ਸਿੰਘ ਦੇ ਦਾਦਾ ਹਰਜਿੰਦਰ ਸਿੰਘ ਨੇ ਭਾਵੁਕ ਮਨ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਉਹਨਾਂ ਦਾ ਪੋਤਰਾ ਅਰਸ਼ਦੀਪ ਆਪਣੇ ਦੋਸਤਾਂ ਦੇ ਨਾਲ ਨਹਾਉਣ ਗਿਆ ਸੀ, ਪਰ ਉਹਨਾਂ ਨੂੰ ਕੀ ਪਤਾ ਸੀ ਕਿ ਉਸਨੇ ਕਦੇ ਵੀ ਹੁਣ ਵਾਪਸ ਨਹੀਂ ਮੁੜਨਾ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ।
ਬਾਪੂ, ਕਿਹੜੇ ਪਿੰਡ ਦੇ ਰਹਿਣ ਵਾਲੇ ਤੁਸੀਂ ਔਰ
ਹਾਂਜੀ, ਪੀਰੇਵਾਲ ਦੇ ਜੀ।
ਕੀ ਨਾਂ ਤੁਹਾਡਾ?
ਹਰਜਿੰਦਰ ਸਿੰਘ ਜੀ ਸਾਬਕਾ ਸਰਪੰਚ ਆ।
ਤੇ ਜਿਹੜੇ ਬੱਚੇ ਸੀ ਉਹਨਾਂ ਦਾ ਕੀ ਨਾਂ ਸੀਗਾ?
ਇੱਕ ਦਾ ਜੀ ਅਰਸ਼ਦੀਪ ਸੀ, ਇੱਕ ਵਿਸ਼ਾਲ ਸੀ, ਸਾਲੋ ਸਾਲੋ ਕਹਿੰਦੇ ਜਿੱਦਾਂ, ਦੋਨੇ ਭਰਾ ਵਾ।
ਹਾਂ। ਤੇ ਜਿਹੜੇ ਦੋ ਬੱਚੇ ਦੂਸਰੇ ਨੇ ਉਹਨਾਂ ਦਾ?
ਉਹ ਇੱਕ ਦਾ ਕਾਲੂ ਆ, ਇੱਕ ਦਾ ਉਹਨੂੰ ਗੁਰਪ੍ਰੀਤ ਆ।
ਤੇ ਤਿੰਨ ਇਹ ਸਾਰੇ ਕਿਹੜੇ ਪਿੰਡ ਦੇ ਸੀਗੇ?
ਪੀਰੇਵਾਲ ਦੇ ਜੀ। ਦੋ ਬੱਚੇ ਸਾਡੇ ਆ, ਮੇਰੇ ਤੋਂ ਵੱਡੇ ਦੇ ਪੋਤੇ ਆ।
ਹਾਂ।
ਦੋ, ਇੱਕ ਗੁਆਂਢ ਸਾਡੇ, ਇੱਕ ਥੋੜਾ ਮਤਲਬ ਉਹ ਵੀ ਗੁਆਂਢ ਹੀ ਲਾ ਲਓ, ਲਾਗੇ ਹੀ ਆ ਉਹ ਵੀ।
ਹਾਂ। ਇੱਥੇ ਕਰਨ ਕੀ ਆਏ ਸੀ ਇਹ?
ਕਰਨ ਜੀ ਜਿੱਦਾਂ ਹੁਣ ਵਿਸਾਖੀ ਵਾਲੇ ਦਿਨ ਆਮ ਹੀ ਦੁਨੀਆ ਆਉਂਦੀ ਆ ਨਹਾਉਣ, ਵਿਸਾਖੀ ਦਾ ਕਰਕੇ ਕਈ ਆਉਂਦੇ ਆ, ਕਾਫੀ ਆਉਂਦੇ ਨੇ ਇੱਦਾਂ ਇਸ਼ਨਾਨ ਕਰਨ।
ਤੇ ਇਹ ਕੀ ਪਾਣੀ ਦਾ ਬਹਾਵ ਇੱਕਦਮ ਤੇਜ਼ ਆ ਗਿਆ ਕੀ?
ਪਾਣੀ ਦਾ ਸਾਰੇ ਜਿੱਦਾਂ ਵਿੱਚ ਵੜਿਆ ਇੱਕ ਜਣਾ, ਉਹ ਡੂੰਘੇ ਥਾਂ ਪੈ ਗਿਆ ਇੱਕਦਮ ਹੀ।
ਹਾਂ। ਅੱਛਾ।
ਉੱਥੇ ਅਸੀਂ ਜਾ ਕੇ ਆਏ ਹਾਂ ਤੇ ਉਹ ਡੂੰਘੇ ਥਾਂ ਦੂਜਾ ਉਹਨੂੰ ਫੜਨ ਲੱਗਾ, ਫੜਦਿਆਂ ਫੜਦਿਆਂ ਉਹ ਚਾਰੇ ਹੀ ਮਤਲਬ ਡੁੱਬ ਗਏ।
ਇੱਕ ਦੂਜੇ ਨੂੰ ਫੜਦੇ ਫੜਦੇ ਚੱਲ। ਤੇ ਕਿੰਨਿਆਂ ਦੇ ਹੁਣ ਤੱਕ ਜਿਹੜੀਆਂ ਬੋਡੀਜ਼ ਰਿਕਵਰ ਹੋ ਗਈਆਂ ਹੈਗੀਆਂ?
ਹਾਂਜੀ, ਦੋ ਬੱਚਿਆਂ ਦੀ।
ਕੀ ਨਾਂ ਉਹਨਾਂ ਦੇ?
ਇੱਕ ਅਰਸ਼ਦੀਪ ਆ ਤੇ ਇੱਕ ਮੁੰਡੇ ਦਾ ਨਾਂ ਕਾਲੂ ਆ।
ਠੀਕ ਹੈ। ਤੇ ਬਾਕੀ ਦੋ ਹੁਣ?
ਦੋ ਵਿਸ਼ਾਲ ਆ, ਸਾਲੋ ਸਾਲੋ ਕਿੰਨੇ ਦਾ।
ਪ੍ਰਸ਼ਾਸਨ ਦੇ ਜੋ ਇੰਤਜ਼ਾਮ ਕਰ ਰਹੇ, ਜਿੱਦਾਂ ਐਨਡੀਆਰਐਫ ਦੀ ਟੀਮ ਵੀ ਆ ਗਈ, ਹੋਰ ਵੀ ਆ ਗਈ, ਸੈਟੀਸਫਾਈਡ ਹੋ ਇਹਨਾਂ ਤੋਂ ਕਿ ਮਦਦ ਕਰ ਰਹੇ ਨੇ ਪੂਰੀ ਤੁਹਾਡੀ?
ਹਾਂਜੀ। ਸੰਤੁਸ਼ਟ ਹੋ ਤੁਸੀਂ?
ਹਾਂਜੀ, ਅਸੀਂ ਸੋਚਿਆ ਜੇ ਸਾਨੂੰ ਮਤਲਬ ਕੋ ਲਾਸ਼ਾਂ ਮਿਲ ਜਾਣ, ਦੋ ਤੇ ਅਸੀਂ ਪਹਿਲੋਂ ਲੱਭ ਲਈਆਂ ਆਪ ਹੀ। ਮੈਂ ਉਦੋਂ ਤੋਂ ਪਾਣੀ 'ਚ ਵੜਿਆ ਬੰਦਿਆਂ ਨੂੰ ਲੈ ਕੇ ਜਦੋਂ ਉਸੇ ਵੇਲੇ ਜਦੋਂ ਪਤਾ ਲੱਗਾ ਪਿੰਡੋਂ ਭੱਜ ਕੇ ਆਏ ਅਸੀਂ।
ਜੀ। ਅੱਛਾ। ਹੂੰ।
ਪਿੰਡੋਂ ਆ ਕੇ ਮੋਟਰਸਾਈਕਲ ਫੜਿਆ ਤੇ ਆਏ ਹਾਂ ਤੇ ਉਹਦੇ ਵਿੱਚ ਮਤਲਬ ਬੰਦਿਆਂ ਨੇ ਸਾਥ ਦਿੱਤਾ ਜੀ ਸਾਡੇ ਪਿੰਡ ਦੇ ਨੇ। ਅਸੀਂ 20-25 ਜਣੇ ਸੀਗੇ, ਉਹ ਦੋ ਫਿਰ ਸਾਨੂੰ ਪਹਿਲੋਂ ਲੱਭ ਗਏ ਮੁੰਡੇ।
ਹਾਂ। ਹਾਂ।
ਉਹ ਘਲਾਏ ਹਸਪਤਾਲ ਸੀਗਾ ਤੇ ਉਹ ਬਚੇ ਨਹੀਂ ਗਏ।
ਜੀ।
ਉਹ ਘਰੇ ਲੈਂਦੇ ਆ, ਜਮ੍ਹਾਂ ਕਰਾ ਤੇ ਦੋ ਲਾਸ਼ਾਂ, ਦੋ ਮੁੰਡੇ ਨਹੀਂ ਮਿਲੇ।
ਠੀਕ। ਠੀਕ।
ਹਾਂਜੀ।
ਠੀਕ ਹੈ।
ਮਾਮਲੇ ਦੀ ਪੁਸ਼ਟੀ ਫੱਤੂ ਡਿੰਗਾ ਪੁਲਿਸ ਸਟੇਸ਼ਨ ਦੀ SHO Sonamdeep Kaur ਨੇ ਕੀਤੀ ਹੈ ਤੇ ਕਿਹਾ ਹੈ ਕਿ ਦੋ ਨੌਜਵਾਨਾਂ ਨੂੰ ਬਚਾਇਆ ਗਿਆ ਹੈ ਅਤੇ ਸਿਵਲ ਹਸਪਤਾਲ ਕਪੂਰਥਲਾ ਭੇਜਿਆ ਗਿਆ ਹੈ, ਜਦਕਿ ਗੋਤਾਖੋਰ ਦੋ ਹੋਰ ਨੌਜਵਾਨਾਂ ਦੀ ਭਾਲ ਦੇ ਵਿੱਚ ਲੱਗੇ ਹੋਏ ਨੇ। ਇਸ ਮੌਕੇ ਗੱਲ ਕਰਦਿਆਂ ਨਾਇਬ ਤਹਿਸੀਲਦਾਰ ਗੁਰਸ਼ਰਨ ਸਿੰਘ ਨੇ ਕੀ ਕੁਝ ਕਿਹਾ ਹੈ, ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਭਾਜੀ, ਕੀ ਨਾਂ ਤੁਹਾਡਾ ਔਰ ਇਹ ਜਿਹੜੀ ਘਟਨਾ ਹੋਈ, ਕੀ ਘਟਨਾ ਹੋਈ ਸਾਰੀ?
ਮੇਰਾ ਨਾਮ ਗੁਰਚਰਨ ਹੈ ਤੇ ਮੈਂ ਤਹਿਸੀਲਦਾਰ ਕਪੂਰਥਲਾ। ਇਹ ਘਟਨਾ, ਚਾਰ ਬੱਚੇ ਸੀਗੇ, ਇਹ ਵਿਸਾਖੀ ਦੇ ਤਿਉਹਾਰ 'ਤੇ ਮਤਲਬ ਨਹਾਉਣ ਆਏ ਸੀ ਬਿਆਸ ਦਰਿਆ ਦੇ ਵਿੱਚ ਤੇ ਤੈਰਨਾ ਉਹਨਾਂ ਨੂੰ ਆਉਂਦਾ ਨਹੀਂ ਸੀਗਾ ਤੇ ਉਹ ਚਾਰੇ ਬੱਚੇ ਨੇ ਜਿਹੜੇ ਉਹ ਡੁੱਬ ਗਏ ਨੇ ਇੱਥੇ।
ਹੂੰ। ਹੂੰ। ਕਿੰਨੀ ਕਿੰਨੀ ਉਮਰ ਦੇ ਸੀ ਬੱਚੇ, ਕੁਛ ਕਿਹੜੇ?
ਉਮਰ ਉਹਨਾਂ ਦੀ ਲਗਭਗ 19-20 ਸਾਲ ਦੀ, ਸਾਰੀ ਹਮ ਉਮਰ ਸੀਗੇ ਚਾਰ ਦੇ ਚਾਰੇ।
ਹਾਂ।
ਤੇ ਦੋ ਤਾਂ ਉਹਨਾਂ ਚੋਂ ਸਕੇ ਭਰਾ ਸੀਗੇ, ਉਹ ਤਾਂ ਫਿਲਹਾਲ ਕੱਢ ਲਏ ਤੇ ਉਹ ਦੋ ਹੀ ਡੈੱਡ ਨੇ ਤੇ ਦੋ ਬੱਚੇ ਮੁੰਡੇ ਹੋਰ ਨੇ ਜਿਹੜੇ ਵਿੱਚ ਨੇ, ਉਹ NDRF team ਆਪਣੀ ਪਹੁੰਚ ਚੁੱਕੀ ਹੈ, ਸਮੁੱਚਾ ਪ੍ਰਸ਼ਾਸਨ ਇੱਥੇ ਪਹੁੰਚਿਆ ਹੋਇਆ ਹੈ ਤੇ ਉਹਨਾਂ ਦੀ ਜਿਹੜੀ ਹੈ ਭਾਲ ਜਾਰੀ ਹੈ ਹੁਣ।
ਹਾਂ। ਕੋਈ ਜੀ। ਬੱਚੇ ਜਿਹੜੇ ਸੀ ਇਹ ਪੜ੍ਹਦੇ ਸੀ ਜਾਂ ਕੁਛ ਹੋਰ?
ਨਹੀਂ, ਇਹ ਸਟੂਡੈਂਟ ਸੀਗੇ ਸਾਰੇ, ਹਾਂ ਸਾਰੇ ਸਟੂਡੈਂਟ ਸੀਗੇ।
ਸਾਰੇ ਸਟੂਡੈਂਟ। ਤੇ ਹੁਣ ਕਿੰਨੀ ਕੁ ਲੱਗ ਗਿਆ, ਕਿੰਨਾ ਟਾਈਮ ਲੱਗ ਸਕਦਾ ਤੁਹਾਡੇ ਹਿਸਾਬ ਨਾਲ?
ਉਹ NDRF ਟੀਮਾਂ ਨੇ ਦੇਖੋ, ਉਹਨਾਂ ਨੂੰ ਪਤਾ ਲੱਗ ਸਕਦਾ ਆਪਾਂ ਨੂੰ ਕਿੰਨਾ ਟਾਈਮ ਲੱਗ ਸਕਦਾ ਹੈ।
ਠੀਕ।
ਹਾਂਜੀ।
ਜ਼ਿਕਰਯੋਗ ਹੈ ਕਿ ਬਿਆਸ ਦਰਿਆ ਦੇ ਵਿੱਚ ਫੱਤੂ ਡਿੰਗਾ ਪੁਲਿਸ ਟੀਮ ਅਤੇ ਗੋਤਾਖੋਰਾਂ ਦੀ ਟੀਮ ਵੱਲੋਂ ਬਚਾਅ ਕਾਰਜ ਅਜੇ ਤੱਕ ਵੀ ਚਲਾਇਆ ਜਾ ਰਿਹਾ ਹੈ। ਫਿਲਹਾਲ ਦੋ ਨੌਜਵਾਨਾਂ ਦੀ ਮੌਤ ਹੋ ਗਈ ਹੈ, ਜਿਨ੍ਹਾਂ ਦੇ ਘਰ ਦੇ ਵਿੱਚ ਵੈਣ ਪਏ ਹੋਏ ਨੇ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ ਤੇ ਦੋ ਨੌਜਵਾਨਾਂ ਦਾ ਅਜੇ ਤੱਕ ਵੀ ਕੁਝ ਪਤਾ ਨਹੀਂ ਲੱਗ ਸਕਿਆ। ਪਰਿਵਾਰ ਚਿੰਤਾ ਦੇ ਵਿੱਚ ਡੁੱਬਿਆ ਹੋਇਆ ਹੈ। ਇਸ ਵਕਤ ਇਹਨਾਂ ਪਰਿਵਾਰਾਂ ਦੇ ਉੱਤੇ ਕੀ ਬੀਤ ਰਹੀ ਹੋਵੇਗੀ, ਸ਼ਾਇਦ ਇਸ ਦਾ ਅਸੀਂ ਅੰਦਾਜ਼ਾ ਵੀ ਨਹੀਂ ਲਗਾ ਸਕਦੇ। News desk report, live Punjabi TV.